ਗੱਡੀ ਉਹਨੇ ਸਰਿਆਵੇਂ ਸੜਕ ਤੇ ਚੜਤੀ ਉਹਦੇ ਸਿਰ ਦੇ ਉੱਪਰ ਦੀ ਮੂਰਲਾ ਡਾੜੀ ਉਹਦੇ ਸਿਰ ਦੇ ਉੱਪਰ ਦੀ ਚੜ ਗਿਆ ਕੁੜੀ ਦੀ ਉਮਰ ਹੈਗੀ ਆ ਜੀ 25 ਜੋ ਵੀ 25 ਸਾਲ ਦੀ ਕੁੜੀਆ ਫੈਕਟਰੀ ਚ ਕੰਮ ਕਰਦੀ ਐ ਇਹੀ ਕਿਸਾਰਾ ਦੀ ਕੁੜੀਆ ਤੇ ਇਹਦਾ ਫਾਦਰ ਵੀ ਨਹੀਂ ਹੈਗਾ ਤੇ ਭਰਾ ਦੀ ਵੀ ਕਦੀ ਡੈਥ ਹੋਈ ਹੋਈ ਆ ਮੇਰਾ ਤੋਂ ਇਸਾਰਾ ਦੀ ਫਤਾ ਕੋਈ ਪਰਨ ਵਾਲਾ ਨਹੀਂ ਇਕੱਲੀ ਰਹੀ ਕੋਈ ਇਸਾਰਾ ਦੀ ਮੇਰਾ ਫਤਾ ਜੇਕਰ ਤੁਸੀਂ ਰੋਡ ਤੇ ਚੱਲਣ ਵੇਲੇ ਕੰਨ ਨੂੰ ਫੋਨ ਲਗਾ ਕੇ ਚੱਲਦੇ ਹੋ ਭਾਵ ਫੋਨ ਸੁਣਦੇ ਸੁਣਦੇ ਪੈਦਲ ਜਾਂਦੇ ਹੋ ਤਾਂ ਅੱਜ ਹੀ ਸਾਵਧਾਨ ਹੋ ਜਾਓ ਅਜਿਹਾ ਕਰਨ ਦੇ ਨਾਲ ਤੁਹਾਡੀ ਜਾਨ ਜੋਖਮ ਦੇ ਵਿੱਚ ਪੈ ਸਕਦੀ ਹੈ ਜੀ ਹਾਂ ਅਜਿਹਾ ਹੀ ਮਾਮਲਾ ਜ਼ਿਲ੍ਹਾ ਸੰਗਰੂਰ ਦੇ ਸ਼ਹਿਰ ਭਵਾਨੀਗੜ੍ਹ ਤੋਂ ਸਾਹਮਣੇ ਆਇਆ ਹੈ ਜਿੱਥੇ ਦਿਨ ਮੰਗਲਵਾਰ ਨੂੰ ਸਵੇਰੇ ਕਰੀਬ 10 ਵਜੇ ਇੱਕ 29 ਸਾਲਾਂ ਦੀ ਕੁੜੀ ਨੂੰ ਕੰਨ ਨੂੰ ਫੋਨ ਲਗਾ ਕੇ ਚੱਲਣਾ ਉਸ ਸਮੇਂ ਮਹਿੰਗਾ ਪੈ ਗਿਆ ਜਦੋਂ ਉਹ ਭਵਾਨੀਗੜ੍ਹ ਦੇ ਨੈਸ਼ਨਲ ਹਾਈਵੇ ਦੇ ਕਟ ਤੋਂ ਬਲਿਆਲ ਰੋਡ ਵੱਲ ਪੈਦਲ ਜਾ ਰਹੀ ਸੀ ਤਾਂ ਇਸੇ ਦੌਰਾਨ ਹੀ ਪਿੱਛੋਂ ਆਏ ਟਰੱਕ ਨੇ ਕੁੜੀ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਜਿਸ ਤੋਂ ਬਾਅਦ ਮੌਕੇ ਤੇ ਜੋ ਸੀਨ ਬਣਿਆ ਉਹ ਦੇਖ ਹਰ ਕਿਸੇ ਦੀ ਰੂਹ ਕੰਬੁੱਠੀ ਇਹ ਮੇਰੀ ਭਤੀਜੀ ਸੀ ਜੀ ਆਪਣੇ ਕੰਮ ਤੇ ਜਾ ਰਹੀ ਸੀ ਤੇ ਇਹਨੇ ਐਸਾ ਸਾਰਾ ਵੀ ਮਾਰਿਆ ਰੋਕਣ ਵਾਸਤੇ ਤੇ ਡਰਾਈਵਰ ਦਾ ਪਤਾ ਨਹੀਂ ਵੀ ਕਿਵੇਂ ਸੀ ਕੀ ਉਹਨੂੰ ਪ੍ਰੋਬਲਮ ਸੀ ਜਾਂ ਕੋਈ ਕਿਸੇ ਕਾਰਨ ਉਹ ਗੱਡੀ ਤੋਂ ਤੁਰਗੀ ਨਹੀਂ ਸਪੀਡ ਤੇ ਦੀ ਗੱਡੀ ਕੋਈ ਨਸ਼ਾ ਪੱਤਾ ਹੋਊ ਜਾਂ ਕੋਈ ਹੋਰ ਕਾਰਨ ਹੋਊ ਤੇ ਗੱਡੀ ਉਹਨੇ ਸਰੀਆਵੇਂ ਸੜਕ ਤੇ ਝਾੜਤੀ ਤੇ ਸਿਰ ਦੇ ਉੱਪਰ ਦੀ ਮੂਰਲਾ ਟਾਇਰ ਉਹਦੇ ਸਿਰ ਦੇ ਉੱਪਰ ਦੀ ਚੜ ਗਿਆ ਕੁੜੀਏ ਦੀ ਉਮਰ ਹੈਗੀ ਆ ਜੀ 25 22 25 ਸਾਲ ਦੀ ਕੁੜੀਆ ਨਾ ਪਬਲੀ ਹੈ ਜੀ ਹਾਂ ਜੀ ਉਹ ਮੌਕੇ ਤੇ ਚਲਾ ਗਿਆ ਜੀ ਤੇ ਮੌਕੇ ਤੇ ਚਲਾ ਗਿਆ ਇਹ ਕੁੜੀਆ ਫੈਕਟਰੀ ਚ ਕੰਮ ਕਰਦੀ ਹੈ ਇਹੀ ਕਿਸਾਰਾ ਦੀ ਕੁੜੀਆ ਤੇ ਤੇ ਇਹਦਾ ਫਾਦਰ ਵੀ ਨਹੀਂ ਹੈਗਾ ਤੇ ਭਰਾ ਦੀ ਵੀ ਕਦੀ ਡੈਥ ਹੋਈ ਹੋਈ ਆ ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਪ੍ਰਸ਼ਾਸਨ ਸਾਦਾ ਵੱਧ ਤੋਂ ਵੱਧ ਸਹਿਯੋਗ ਕਰੇ ਤੇ ਇਹ ਤੇ ਕੇਸ ਕਾਰਵਾਈ ਪੂਰੀ ਕਰੇ ਮੇਰਾ ਨਾਮ ਮਨੀਸ਼ ਕੁਮਾਰ ਹੈ ਮੈਂ ਪੋਨੀਗੜ ਤੋਂ ਹੀ ਰਹਿਣ ਵਾਲਾ ਹਾਂ ਦੇਖੋ ਜੀ ਕੁੜੀ ਫੋਨ ਤੇ ਲੱਗੀ ਹੋਈ ਸੀਗੀ ਠੀਕ ਹੈ ਨਾ ਟਰੱਕ ਹਲਾ ਰਿਹਾ ਸੀਗਾ ਉਹ ਟਰੱਕ ਵੀ ਹੋਲੀ ਸੀਗਾ ਐ ਨਹੀਂ ਸੀਗਾ ਵੀ ਟਰੱਕ ਨਹੀਂ ਸਪੀਡ ਤੇ ਸੀਗਾ ਠੀਕ ਹੈ ਨਾ ਪਰ ਉਹਨੂੰ ਚਾਹੀਦਾ ਸੀਗਾ ਬ੍ਰੇਕ ਮਾਰਨ ਕੁੜੀ ਅੱਗੇ ਸੀਗੀ ਉਹਨੇ ਟਰੱਕ ਚੜ੍ਹਤਾ ਉੱਪਰ ਦੇਖੋ ਠੀਕ ਹੈ ਨਾ ਆਪਾਂ ਮੰਨਦੇ ਆ ਫੋਨ ਤੇ ਆ ਬੰਦਾ ਅੱਗੇ ਤਾਂ ਦੇਖ ਰਹੀ ਹੈ ਵੀ ਡਰਾਈਵਰ ਬ੍ਰੇਕ ਲਗਾਵੇ ਜਾਂ ਕੁਝ ਲਗਾਵੇ ਠੀਕ ਹੈ ਨਾ ਦੂਜੀ ਅਗਲਾ ਫੂਨ ਤੇ ਹੋਲੀ ਆ ਟਰੱਕ ਆ ਰਹੇ ਅੰਨੀ ਕਾ ਡਿਫਰੈਂਸ ਹੈਗਾ ਥੋੜਾ ਜਿਹਾ ਟਰੱਕ ਡਰਾਈਵਰ ਨੂੰ ਚੀਦਾ ਸੀ ਬ੍ਰੇਕ ਮਾਰੇ ਠੀਕ ਹੈ ਨਾ ਜੀ ਟਰੱਕ ਦੀ ਤੇਜ਼ ਸੀ ਭਾਜੀ ਹਲਕੀ ਕੀ ਬਿਲਕੁਲ ਹਲਕੀ ਸੀਗੀ ਠੀਕ ਹੈ ਨਾ ਜੇ ਤੇਜ਼ ਹੁੰਦੀ ਫਿਰ ਤਾਂ ਕਿੱਥੋਂ ਬਚਦੀ ਉਹ ਫਿਰ ਤਾਂ ਉਡਾਏ ਦਿੰਦਾ ਉਹਨੂੰ ਬਿਲਕੁਲ ਹੋਲੀ ਸੀਗਾ ਟਰੱਕ ਇਹ ਆਪਣੇ ਕੀ ਕਹਿੰਦੇ ਨੇ ਆਪਣਾ 10 ਵਜੇ ਦੀ ਗੱਲ ਆਈ ਮੇਰੇ ਖਿਆਲ ਚ ਕਿੰਨਾ ਟਾਈਮ ਹੋਇਆਗਾ ਹਾਂ 10 10:30 ਵਜੇ ਦੀ ਗੱਲ ਆਈ ਠੀਕ ਹੈ ਨਾ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਆਇਆ ਕਹਿੰਦਾ ਜੀ ਆ ਜੇ ਕੁੜੀ ਨਾਲ ਹੋਇਆ ਕੱਲੋ ਆਪਣੇ ਬੱਚਿਆਂ ਨਾਲ ਹੋ ਸਕਦਾ ਜੀ ਆ ਮੋੜ ਨੂੰ ਇਹਨਾਂ ਨੂੰ ਠੀਕਰ ਵਾਣਾ ਚਾਹੀਦਾ ਜਾਂ ਤਾਂ ਬੱਤੀਆਂ ਦੇ ਇੰਤਜ਼ਾਮ ਕਰਦਣ ਜਾਂ ਮੋੜ ਬਿਲਕੁਲ ਬੰਦ ਕਰਦਣ ਠੀਕ ਹੈ ਨਾ ਜੀ ਜਿਹੜੀ ਗੱਲ ਆ ਜੀ ਪ੍ਰਸ਼ਾਸਨ ਹੋਈ ਸਾਡੇ ਵੱਲੋਂ ਗੁੰਜਾਇਸ਼ ਹੈ ਵੀ ਇੱਥੇ ਜਾਂ ਤਾਂ ਬੱਤੀਆਂ ਲਗਾਈ ਜਾਣ ਠੀਕ ਹੈ ਨਾ ਜਾਂ ਮੋੜ ਬੰਦ ਕੀਤਾ ਜਾਵੇ ਪਹਿਲਾਂ ਵੀ ਬਲੇਰੋ ਦੱਸ ਹੁੰਦੇ ਹਾਂ ਹਾਂ ਜੀ ਬਹੁਤ ਹੋਇਆ ਇਹ ਨਹੀਂ ਜੀ ਠੀਕ ਹੈ ਨਾ ਜੀ ਅੱਜ ਤੁਸੀਂ ਇਹ ਦੇਖੋ ਅੱਜ ਕੁੜੀ ਦਾ ਹੋਇਆ ਕੱਲੋ ਆਪਣੇ ਬੱਚਿਆਂ ਨਾਲ ਹੋ ਸਕਦਾ ਠੀਕ ਹੈ ਨਾ ਕਿਸੇ ਵੀ ਬੱਚੇ ਨਾਲ ਹੋ ਸਕਦਾ ਠੀਕ ਹੈ ਨਾ ਬੱਲੋ ਹੱਥ ਜੋੜ ਕੇ ਕਿ ਜੀ ਸਹੀ ਜਤਾਇਆ ਇੱਥੇ ਮੋੜ ਤੇ ਬੱਤੀਆਂ ਲਗਾਤੀਆਂ ਦਿੱਤੀਆਂ ਹੈ। ਟੈਕੀ ਵੀ ਕਮਲਾਜ ਮਹਿੰਗੇ ਸੀ ਕਰੇ। ਟ੍ਰਾਫਿਕ ਮਲਾਜ ਕੋਈ ਸੀ ਜੀ। ਠੀਕ ਹੈ ਜੀ ਇਹ ਹੁੰਦਾ ਜੀ ਫਿਰ ਤਾਂ ਕੰਟਰੋਲ ਹੋ ਜਾਂਦਾ ਜੀ। ਠੀਕ ਹੈ ਨਾ ਬਾਈ ਤੋਂ ਲਵਾ। ਜਿਹੜੀ ਗੱਲ ਹੀ ਮੇਰਾ ਨਾਮ ਸੁਖਚੈਨ ਹੈ। ਕਿਹੜੇ ਪਿੰਡ ਦੇ ਰਹਣਾ ਜੀ? ਮੇਰਾ ਮੂਨਕ ਦੇ ਕੋਲ ਪਿੰਡ ਹੈ ਮੈਂ ਤਾਂ ਇੱਥੇ ਕੰਮ ਆਇਆ ਸੀਗਾ। ਹਾਂ ਜੀ। ਸਾਨੂੰ ਬੰਦਾ ਮੌਕੇ ਤੇ ਨਹੀਂ ਮਿਲਿਆ ਸੀ ਇੱਥੇ ਰੋਡ ਤੇ ਖੜੇ ਹੋ ਦਾ ਇੰਤਜ਼ਾਰ ਕਰ ਰਹੇ ਸੀਗੇ। ਤੁਸੀਂ ਕਾਟਰ ਦੇਖੀ ਕਿ ਆਉਂਦੀ ਤਾਂ ਸੀਗੀ ਕੁੜੀ ਦਾ ਘਰ ਫੋਨ ਤਾਂ ਸੁਣਦੀ ਆਉਂਦੀ ਸੀ ਪਰ ਡਰਾਈ ਕੁੜੀ ਵਾਲੇ ਸਪੈਸ ਪਾਸੇ ਦਾ ਧਿਆਨ ਨਹੀਂ ਸੀਗਾ ਬਿਲਕੁਲ ਕੁੜੀ ਦੇ ਵਿੱਚ ਦੋ ਵਾਰ ਟਰੱਕ ਵੱਜਿਆ ਝਟਕਾ ਵੱਜ ਗਿਆ ਉਹਨੇ ਆਵਾਜ਼ਾਂ ਮਾਰੀਆਂ ਨੇ ਚੀਕਾਂ ਵੀ ਮਾਰੀਆਂ ਨੇ ਉਹਨੇ ਚੀਕਾਂ ਦੀ ਆਵਾਜ਼ ਨਹੀਂ ਸੁਣੀ ਹੈਗੀ ਪਿੱਛੋਂ ਗੱਡੀ ਮੈਨੂੰ ਆਪਣੀ ਸਪੀਡ ਦੇਣ ਵਾਸਤੇ ਰੋਡ ਤੇ ਚੜਾਉਣ ਵਾਸਤੇ ਸਪੀਡ ਦੇਤੀ ਗੱਡੀ ਨੂੰ ਜਦੋਂ ਟਾਇਰ ਉੱਪਰ ਦੀ ਲੰਘਿਆ ਉਸੇ ਟਾਈਮ ਰੋਕਤੀ ਅਸੀਂ ਕੱਢਣ ਵੀ ਗਏ ਆ ਥੱਲੇ ਪਰ ਜਦੋਂ ਦੇਖਿਆ ਤਾਂ ਸਿਰ ਇੱਥੋਂ ਸਾਰਾ ਕੁਲ ਕੇ ਥੱਲੇ ਪਟਾਕਾ ਪੈ ਕੇ ਬਹੁਤ ਦੂਰ ਜਾ ਡਿੱਗਿਆ ਸੀਗਾ ਫਿਰ ਕੱਢਣ ਦੀ ਗੁੰਜਾਇਸ਼ ਹੈ ਨਹੀਂ ਸੀਗੀ ਸਾਹ ਉਸ ਟਾਈਮ ਚੱਲਦੇ ਸੀ ਤੁਹਾਨੂੰ ਕਿਵੇਂ ਲੱਗਦਾ ਵੀ ਘਟਨਾ ਦੇ ਵਿੱਚ ਗਲਤੀ ਕਿਹਦੀ ਗਲਤੀ ਤਾਂ ਜੀ ਦੇਖੋ ਸਾਰੀ ਪ੍ਰਸ਼ਾਸਨ ਦੀ ਹੈ ਜੇ ਆਪਾਂ ਮੰਨੀਏ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ ਜੇ ਪ੍ਰਬੰਧ ਹੁੰਦਾ ਤਾਂ ਹਾਲਾਤ ਪਿਛੇ ਨਾ ਹੁੰਦੇ ਐਂਬੂਲੈਂਸ ਕਿਨੇ ਜਰਵਾਦਾਈ ਜੀ ਤੱਕ ਟਕਰੀਬਨ 40 45 ਮਿੰਟ ਬਾਅਦ ਆ ਪੁਲਿਸ ਪੁਲਿਸ ਮੁਲਾਜ਼ਮ ਵੀ ਬਹੁਤ ਲੇਟ ਆਏ ਨੇ ਗਲਤੀ ਨਹੀਂ ਹੈ ਬਹੁਤ ਨਾ ਨਾ ਮੌਕੇ ਦੀ ਨਹੀਂ ਹੈ ਕਟੋਕਟ 20 ਮਿੰਟ ਤੱਕ ਅਸੀਂ ਲੋਕਾਂ ਨੂੰ ਮੈਂ ਕੱਪੜਾ ਵੀ ਉਹਦੇ ਤੇ ਮੈਂ ਪਵਾ ਕੇ ਗਿਆ ਮੈਂ ਪਰਨਾ ਪਾਉਂਦਾ ਜੀ ਉੱਪਰ ਸੜਕਾਸੇ ਹੁੰਦੇ ਨੇ ਨਾ ਉਹਦੇ ਪੱਤੀਆਂ ਤੇ ਆਵਨਾਂ ਸਪੀਡ ਬ੍ਰੇਕਰ ਆਦਾ ਮੈਂ ਤਾਂ ਇਸ ਸ਼ਹਿਰ ਤੋਂ ਤੁਹਾਡੇ ਚ ਦੋ ਤਿੰਨ ਕਵਾਰੀ ਆਏ ਆ ਮਤਲਬ ਹੈ ਖਰਾਬ ਐ ਹਿਮੋਲੀ ਨਾ ਇਹ ਨਹੀਂ ਚਾਹੀਦਾ ਸੀ ਕਿ ਸਾਫ ਹੋਣਾ ਚਾਹੀਦਾ ਹੈ ਮੜਿਆ ਉੱਚੀ ਕੀ ਗੱਲ ਹੋਈ ਹੈ ਪਰ ਇਹਦੇ ਪੁੱਤ ਤਿਆਰ ਹੋ ਕੇ ਵਰਟੀ ਬੰਨ ਲਏ ਜਾਂਦੇ ਸੀ ਮੈਂਨ ਕੜਵਾਦਾ ਦੇਗਾ ਤੁਸੀਂ ਵੀ ਰੋਟੀ ਲੈ ਕੇ ਆਈ ਆ ਘਰੋਂ ਹਾਸੇ ਖੇੜਦੀ ਆ ਗਈ ਆ ਘਰੋਂ ਚੰਗੇ ਖਲੀ ਸਾਰਾ ਕੰਮ ਕੀਤਾ ਲੜਕੇ ਅੱਛਾ ਜੀ ਮਾਦੀ ਕੰਮ ਕਰਦੀ ਸੀ ਜਾਂ ਪੜਾਈ ਕਰਦੀ ਸੀ ਲੜਕੇ ਮੈਂ ਬਿਊਟੀ ਪਾਰਲਰ ਦੇ ਲੱਗੇ ਦੀ 4-5 ਦਿਨ ਹੋ ਗਏ ਤੇ ਹੁਣ ਸਮਾਂ ਲਾ ਲਿਆਂਗੇ ਪਹਿਲਾਂ ਫੈਕਟਰੀ ਚ ਲੱਗੇ ਹਿੱਤੇ ਉਹਦਾ ਬੁਖਾਰ ਹੋ ਗਿਆ ਉਹਨੂੰ ਫਾਸਟ ਟਾਈਫਾਇਡ ਲਗਾ ਤਿੰਨ ਨੂੰ ਉਹਨਾਂ ਦਾ ਵੀਰ ਬਿਮਾਰ ਰਹੀ ਗਏ ਮੈਂ ਟਾਲੀ ਮੁਕਾਦਮਾ ਜੇ ਬਿਮਾਰ ਹੋ ਗਿਆ ਮੈਂ ਤਾਂ ਕੱਲੀ ਹਾਂ ਮੈਂ ਤਨ ਕਿਵੇਂ ਸਾਂਭੂਗੀ ਮੈਂ ਮੈਂ ਜਾਣੀ ਤਾ ਫੈਕਟਰੀ ਚ ਕੀ ਮੰਗਦੇ ਵੇਰ ਫੇਰ ਕਹਿੰਦੇ ਬਿਊਟੀ ਪਾਰਲਰ ਦਾ ਕੰਮ ਸਿੱਖ ਰਹੀ ਨਹੀਂ ਆ ਉਹ ਸਿੱਖ ਲਾ ਉਹਨਾਂ ਨੇ ਕਿਹਾ ਦੀ ਮੈਂ ਜਾਣਾ ਤੂੰ ਬੈਠੇ ਪਾਰਲ ਦੇ ਸਿਰ ਕੰਮ ਨਾ ਸਿੱਖ ਮੈਨਾਂ ਸਿੱਖ ਸਾਨੂੰ ਧੱਕੇ ਨਾਲ ਆਈ ਕਹਿੰਦੀ ਮੈਂ ਘਰ ਬੈਠੀ ਕੀ ਕਰਦੀ ਆ ਕਹਿੰਦੀ ਮੈਨੂੰ ਕੋਈ ਜਰੂਰ ਮੈਨੂੰ ਕੋਈ ਕਹਦਾ ਦੀ ਪਤਾ ਵੀ ਆਇਆ ਹੋ ਗਮ ਕਰ ਰਹੀ ਨਹੀਂ ਜਾਣਦੀ ਤੇ ਉਹ ਕਿਹੜਾ ਪਤਾ ਦੀ ਮੈਨੂੰ ਕਿੰਨੀ ਕੁ ਉਮਰ ਸੀ ਜੀ 29 ਸਾਲ ਲੱਗਿਆ ਹੈ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਘਰੇ ਸਕੇ ਤੁਹਾਨੂੰ ਕਿਵੇਂ ਦੱਸਿਆ ਮੈਨੂੰ ਪਤਾ ਨਹੀਂ ਬਾਈ ਜਿਆਦਾ ਦੱਸ ਕਹਿਆ ਦੇਖੋ ਮੈਨੂੰ ਜਾਣਦੀ ਨੇ ਉਹ ਬਾਈ ਨੇ ਦੱਸ ਕਹਿਆ ਤੇ ਮੈਨੂੰ ਠੀਕ ਹੈ ਬਾਬਲੀ ਦੇ ਸੱਟਾਂ ਲੱਗੀਆਂ ਫਿਰ ਮੈਨੂੰ ਕਹਿੰਦਾ ਹੋ ਮੈਂ ਮਾਫੀ ਚਾਹਣਾ ਕਹਿੰਦਾ ਬੇਬੇ ਤਾਂ ਖੁਰੀ ਹੋ ਗਈ ਕਹਿੰਦਾ ਜੀ ਮੰਗ ਕਰਦੇ ਹੋ ਜੀ ਵਾਹ ਮੈਨੂੰ ਮਾਫੀ ਚਾਹੀਦੀ ਮੈਨੂੰ ਜਲਦੀ ਹੋ ਜਾ ਥੋੜਾ ਤਾਂ ਕੱਲੀ ਆ ਬਤਾਗਾ ਧੰਨਵਾਦ ਆ ਵੀ ਆ ਕਰਕੇ ਖਾਂਦੀਆਂ ਦੇ ਬਤਾ ਖਾਂਦੀਆਂ ਰਦੀਆਂ ਕਰਕੇ ਖਾਂਦੀਆਂ ਦੇ ਧੰਨਵਾਦ ਆਦੀਆਂ ਰਦੀਆਂ ਹਰ ਘਰੇ ਵੀ ਨਹੀਂ ਕੋਈ ਇਸ਼ਾਰਾ ਦੀ ਪਤਾ ਕੋਈ ਕਰਨ ਵਾਲਾ ਨਹੀਂ ਕੱਲੀ ਰਹੀ ਕੋਈ ਇਸ਼ਾਰਾ ਦੀ ਮੇਰਾ ਪਤਾ ਕੋਈ ਹੋਰ ਬੱਚਾ ਜੀ ਕੀ ਬੱਚਾ ਹੋਰ ਕੋਈ ਬੇਟਾ ਆ ਭਰਾ ਕੋਈ ਹੋਰ ਪਤਾ ਆਇਆ ਹੈ ਕੋ ਮੁੰਡਾ ਹੈਗਾ ਟੋਟੋ ਵੀ ਉਹ ਤਾਂ ਕਿੱਦਾਂ ਹੋ ਗਿਆ ਇੱਕ ਪਹਿਲਾਂ ਮੋਕਾ ਗਿਆ ਸੀ ਮੋਕਾ ਪਹਿਲਾਂ ਮੋਕਾ ਗਿਆ ਸੀ ਇਸ ਮੌਕੇ ਪੀੜਤ ਪਰਿਵਾਰ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਉਧਰ ਪੁਲਿਸ ਨੇ ਵੀ ਇਸ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅੱਜ ਸਾਨੂੰ ਤਲਾਹ ਮਿਲੀ ਸੀ ਕਿ ਬਲਿਆਰ ਰੋਡ ਤੇ ਜਿਹੜਾ ਹੈਗਾ ਇੱਕ ਟਰੱਕ ਨਾਲ ਇੱਕ ਲੜਕੀ ਬਬਲੀਕਾ ਔਰ ਪੁਤਰੀ ਨਾਰ ਸਿੰਘ ਵਾਸੀ ਅਰਜ ਸ੍ਰੀ ਰਵਿਦਾਸ ਕਲੋਨੀ ਭਵਾਨੀਗੜ ਦਾ ਮਤਲਬ ਜਿਹੜਾ ਹੈਗਾ ਮੌਤ ਹੋ ਗਈ ਹੈ ਟਰੱਕ ਨਾਲ ਐਕਸੀਡੈਂਟ ਹੋਣ ਕਰਕੇ ਜਿਸ ਦੇ ਆਧਾਰ ਤੇ ਅਸੀਂ ਮੌਕੇ ਤੇ ਪੁੱਜੇ ਕੁਝ ਲੋਕ ਜਿਹੜੇ ਆ ਮੌਕੇ ਤੇ ਐਗਰੈਸਿਵ ਹੋ ਰਹੇ ਸੀਗੇ ਉਹਨਾਂ ਨੂੰ ਸਮਝਾ ਬਿਝਾ ਕੇ ਜਿਹੜਾ ਹੈਗਾ ਮਤਲਬ ਉਹ ਤੋਂ ਸ਼ਾਂਤ ਕੀਤਾ ਗਿਆ ਤੇ ਜਿਹੜਾ ਹੈਗਾ ਇਹਨਾਂ ਦੇ ਵਾਰਸਾਂ ਦੇ ਬਿਆਨ ਲੈਣ ਪ੍ਰੰਤ ਜਿਹੋ ਜੀ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਚ ਲਿਆਂਦੀ ਜਾਊਗੀ ਟਰੱਕ ਡਰਾਈਵਰ ਜਾਂ ਟਰੱਕ ਫੜਿਆ ਗਿਆ ਸੀ ਟਰੱਕ ਤਾਂ ਮੌਕੇ ਤੇ ਹੀ ਸੀਗਾ ਤੇ ਟਰੱਕ ਡਰਾਈਵਰ ਵੀ ਫੜ ਲਾਂਗੇ ਤੇ ਕਾਰਵਾਈ ਹੋਰੀ ਹਾਂਜੀ ਹਾਂ ਕਾਰਵਾਈ ਪੁਲਿਸ ਦੇ ਮੁਤਾਬਕ ਮ੍ਰਿਤਕ ਦੀ ਪਛਾਣ ਬਬਲੀ ਕੌਰ ਪੁੱਤਰੀ ਨਹਿਰ ਸਿੰਘ ਵਾਸੀ ਭਵਾਨੀਗੜ੍ਹ ਵਜੋਂ ਹੋਈ ਹੈ ਜਿਸ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਫਰਾਰ ਹੋਏ ਚਾਲਕ ਦੀ ਭਾਲ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਹਕੀਕਤ ਟੀਵੀ ਪੰਜਾਬੀ ਲਈ ਭਵਾਨੀਗੜ੍ਹ ਤੋਂ ਅਨਿਲ ਜੈਨ ਦੀ ਰਿਪੋਰਟ